ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਹਨ, ਕੋਇਲ ਗਾਉਣ ਲਈ ਸਰੋਤੇ ਨਹੀਂ ਲੱਭਦੀ, ਸ਼ੇਰਾਂ ਨੂੰ ਸਲਾਮਾਂ ਦੀ ਲੋੜ ਨਹੀਂ ਹੁੰਦੀ ਅਤੇ ਕਾਮਯਾਬੀ ਨੂੰ ਬੱਦਲਾਂ ਵਾਂਗ ਗੜਕਣ ਦੀ ਲੋੜ ਨਹੀਂ ਹੁੰਦੀ। ਰਾਤੋਂ ਰਾਤ ਮਿਲੀ ਸਫਲਤਾ ਪਿੱਛੇ ਕਈ ਸਾਲਾਂ ਦੀ ਮਿਹਨਤ ਛੁਪੀ ਹੁੰਦੀ ਹੈ। ਅਜੇ ਦੁਪਹਿਰ ਨਹੀਂ ਸੀ ਹੋਈ, ਪਰ ਸੂਰਜ ਦੀ ਤਪਸ਼ ਹਰ ਪਲ ਵਧ ਰਹੀ ਸੀ। ਘੋੜਿਆਂ ਦੀ ਟਪ-ਟਪ ਸੁਣ ਕੇ ਕੇਸਰ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਦੋ ਘੋੜੇ ਇੱਕ ਬੱਗੀ ਨੂੰ ਲੈ ਕੇ ਆ ਰਹੇ ਸਨ। ਕੇਸਰ ਨੂੰ ਮੂਹਰੇ ਬੈਠਾ ਚਾਲਕ ਹੀ ਦਿਸ ਰਿਹਾ ਸੀ। ਬੱਗੀ ਆ ਕੇ ਉਹਨਾਂ ਕੋਲ ਰੁਕ ਗਈ। ਉਸ ਵਿੱਚੋਂ ਇੱਕ ਸੇਠ ਨਿਕਲਿਆ ਅਤੇ ਉਸਨੇ ਫ਼ਕੀਰ ਦੇ ਚਰਨ ਸਪਰਸ਼ ਕੀਤੇ ਤੇ ਉਸਨੇ ਕਿਹਾ, ਆਓ ਬੱਗੀ ਵਿੱਚ ਬੈਠੋ ਤੇ ਮੇਰੇ ਘਰ ਚੱਲੋ। ਇੱਥੋਂ ਦੋ ਕੁ ਕੋਹਾਂ ਤੇ ਹੈ ਮੇਰਾ ਘਰ। ਸ਼ਹਿਰ ਦਾ ਸਭ ਤੋਂ ਆਲੀਸ਼ਾਨ ਘਰ ਹੈ ਮੇਰਾ। ਉੱਥੇ ਤੁਹਾਨੂੰ ਹਰ ਤਰ੍ਹਾਂ ਦੀ ਸਹੂਲਤ ਮਿਲੇਗੀ। ਮੇਰੇ ਰਸੋਈਏ ਦੇ ਲਜ਼ੀਜ਼ ਪਕਵਾਨ ਸ਼ਹਿਰ ਵਿੱਚ ਕਾਫ਼ੀ ਮਸ਼ਹੂਰ ਹਨ। ਫ਼ਕੀਰ ਨੇ ਆਸ਼ੀਰਵਾਦ ਦਿੰਦੇ ਕਿਹਾ, ਤੁਸੀਂ ਬੜੇ ਦਿਆਲੂ ਲੱਗਦੇ ਹੋ। ਤੁਹਾਡੇ ਤੇ ਪਰਮਾਤਮਾ ਦੀ ਰਹਿਮਤ ਹੈ। ਦਾਅਵਤ ਦਾ ਸ਼ੁਕਰੀਆ, ਪਰ ਅਸੀਂ ਰੱਬ ਦੀ ਰਜ਼ਾ ਵਿੱਚ ਹੌਲੀ-ਹੌਲੀ ਆਪਣੇ ਰਾਹ ਵੱਲ ਚਲੇ ਜਾਵਾਂਗੇ। ਸੋਹਣਾ ਰੱਬ ਤੁਹਾਨੂੰ ਹਮੇਸ਼ਾ ਹੀ ਖੁਸ਼ ਰੱਖੇ। ਜਦੋਂ ਸੇਠ ਨਮਸਕਾਰ ਕਰਕੇ ਦੁਬਾਰਾ ਬੱਗੀ ਵਿੱਚ ਬੈਠ ਕੇ ਚਲਾ ਗਿਆ ਤਾਂ ਕੇਸਰ ਨੇ ਫ਼ਕੀਰ ਨੂੰ ਉਹਨਾਂ ਦੇ ਘਰ ਨਾ ਜਾਣ ਦਾ ਕਾਰਨ ਪੁੱਛਿਆ। ਫ਼ਕੀਰ ਨੇ ਜਵਾਬ ਦਿੱਤਾ, ਉਸ ਦੀ ਭਾਵਨਾ ਸੇਵਾ ਜਾਂ ਸੰਗਤ ਕਰਨ ਦੀ ਨਹੀਂ ਸੀ, ਸਗੋਂ ਆਪਣਾ ਦਿਖਾਵਾ ਕਰਨ ਦੀ ਸੀ। ਸਾਡਾ ਉਸ ਦੇ ਘਰ ਜਾਣਾ ਉਚਿਤ ਨਹੀਂ ਸੀ। ਫ਼ਕੀਰ ਨੇ ਕੇਸਰ ਨੂੰ ਸਮਝਾਇਆ। ਲੋਕ ਦਿਖਾਵੇ ਦੀ ਲੋੜ ਆਤਮ-ਵਿਸ਼ਵਾਸ ਦੀ ਕਮੀ 'ਚੋਂ ਪੈਦਾ ਹੁੰਦੀ ਹੈ। ਫ਼ਕੀਰ ਨੇ ਕੁਝ ਸੋਚਦਿਆਂ ਕਿਹਾ, ਸ਼ੋਹਰਤ ਦੀ ਭੁੱਖ ਸਾਡਾ ਆਪਣਾ ਹੀ ਨੁਕਸਾਨ ਕਰਦੀ ਹੈ। ਸ਼ੋਹਰਤ ਇੱਕ ਪਰਛਾਵੇਂ ਵਾਂਗ ਹੈ, ਜੇ ਫੜਨ ਦੀ ਕੋਸ਼ਿਸ਼ ਕਰੋ ਤਾਂ ਹੱਥ ਨਹੀਂ ਆਉਂਦੀ, ਮਗਰ ਜੇਕਰ ਮੂੰਹ ਮੰਜ਼ਿਲ ਦੀ ਰੋਸ਼ਨੀ ਵੱਲ ਕਰਕੇ ਆਪਣੇ ਰਾਹ ਵੱਲ ਤੁਰਦੇ ਜਾਓ ਤਾਂ ਸ਼ੋਹਰਤ ਪਰਛਾਵੇਂ ਵਾਂਗ ਪਿੱਛੇ-ਪਿੱਛੇ ਆਉਂਦੀ ਹੈ। ਫ਼ਕੀਰ ਨੇ ਕਥਾ ਦਾ ਦੀਵਾ ਬਾਲਿਆ। ਪਿੰਡੋਂ ਬਾਹਰ ਟੋਭੇ 'ਤੇ ਜੰਮੇ ਇੱਕ ਮੱਛਰ ਨੇ ਆਪਣੀ ਮਾਂ ਨੂੰ ਪੁੱਛਿਆ, ਮਾਂ, ਮੈਂ ਪਿੰਡ ਦਾ ਗੇੜਾ ਮਾਰ ਆਵਾਂ? ਚਲਾ ਜਾ ਪੁੱਤਰ, ਪਰ ਖ਼ਿਆਲ ਰੱਖੀਂ, ਬਹੁਤਾ ਕਿਸੇ ਦੇ ਨੇੜੇ ਨਾ ਜਾਈਂ, ਮਾਂ ਨੇ ਚੇਤਾਵਨੀ ਦਿੰਦੇ ਮੱਛਰ ਨੂੰ ਕਿਹਾ। ਮੱਛਰ ਜਦੋਂ ਸਾਰਾ ਪਿੰਡ ਘੁੰਮ ਕੇ ਵਾਪਿਸ ਆਇਆ ਤਾਂ ਮਾਂ ਨੇ ਪੁੱਛਿਆ, ਗੇੜਾ ਕਿੱਦਾਂ ਦਾ ਰਿਹਾ? ਲੈ ਮਾਂ, ਤੂੰ ਐਵੇਂ ਡਰੀ ਜਾਂਦੀ ਸੀ। ਲੋਕ ਤਾਂ ਮੈਨੂੰ ਵੇਖ ਕੇ ਬਹੁਤ ਖੁਸ਼ ਹੋਏ, ਤਾੜੀਆਂ 'ਤੇ ਤਾੜੀਆਂ ਵੱਜ ਰਹੀਆਂ ਸਨ, ਮੱਛਰ ਨੇ ਆਪਣੀ ਮਾਂ ਨੂੰ ਬੜੇ ਆਕਰ ਦੇ ਨਾਲ ਦੱਸਿਆ। ਕੇਸਰ ਨੂੰ ਸੁਣ ਕੇ ਹਾਸਾ ਆ ਗਿਆ। ਫ਼ਕੀਰ ਨੇ ਕੁਝ ਦੇਰ ਰੁਕ ਕੇ ਗੱਲ ਗੰਭੀਰਤਾ ਨਾਲ ਜਾਰੀ ਰੱਖੀ, ਮਨੁੱਖੀ ਮਨ ਦੀ ਇੱਕ ਬੁਨਿਆਦੀ ਲੋੜ ਹੈ ਕਿ ਲੋਕ ਉਸ ਨੂੰ ਚੰਗਾ ਕਹਿਣ। ਲੋੜ ਤੋਂ ਵੱਧ ਸ਼ੋਹਰਤ ਦੀ ਲਾਲਸਾ ਕਈ ਵਾਰ ਬੇਕਦਰੀ ਦਾ ਕਾਰਨ ਵੀ ਬਣ ਜਾਂਦੀ ਹੈ ਤੇ ਜ਼ਿੰਦਗੀ ਨੂੰ ਨਰਕ ਬਣਾ ਸਕਦੀ ਹੈ। ਮੁੱਲਵਾਨ ਬਣੀਏ, ਕੀਮਤੀ ਨਹੀਂ। ਫ਼ਕੀਰ ਨੇ ਗੱਲ ਜਾਰੀ ਰੱਖਦਿਆਂ ਇੱਕ ਹੋਰ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਮਰਨ ਕਿਨਾਰੇ ਇੱਕ ਬਿਰਧ ਬਜ਼ੁਰਗ ਨੇ ਆਪਣੇ ਪੁੱਤਰ ਨੂੰ ਕੋਲ ਬੁਲਾ ਕੇ ਕਿਹਾ, "ਪੁੱਤਰ, ਆਹ ਲੈ ਮੇਰੀ ਪੁਰਾਣੀ ਘੜੀ, ਇਹ ਸੌ ਸਾਲ ਪੁਰਾਣੀ ਹੈ। ਕਬਾੜੀਏ ਕੋਲ ਜਾ ਕੇ ਇਸ ਦਾ ਮੁੱਲ ਪਤਾ ਕਰ, ਕਿੰਨੇ ਕੁ ਦੀ ਇਹ ਘੜੀ ਵਿਕੇਗੀ।" ਬਾਜ਼ਾਰ ਤੋਂ ਵਾਪਸ ਆ ਕੇ ਪੁੱਤਰ ਨੇ ਕਿਹਾ, "ਕਬਾੜੀਆ ਤਾਂ ਸਿਰਫ਼ ਇਸ ਦੇ ਦੋ ਰੁਪਏ ਹੀ ਦੇ ਰਿਹਾ ਹੈ। ਚੱਲ ਕਿਸੇ ਘੜੀ ਵਾਲੇ ਕੋਲ ਜਾ ਕੇ ਇਸ ਦਾ ਮੁੱਲ ਪਤਾ ਕਰ।" ਪੁੱਤਰ ਸ਼ਹਿਰ ਗਿਆ ਤੇ ਕਿਸੇ ਘੜੀ ਸਾਜ਼ ਵਾਲੇ ਕੋਲ ਜਾ ਕੇ ਇਸ ਦਾ ਮੁੱਲ ਪਤਾ ਕੀਤਾ। ਘੜੀ ਸਾਜ਼ ਇਸ ਦੇ ਵੀਹ ਰੁਪਏ ਦੇ ਰਿਹਾ ਸੀ। "ਤੇ ਹੁਣ ਇਸ ਘੜੀ ਨੂੰ ਸ਼ਹਿਰ ਦੇ ਅਜਾਇਬ ਘਰ ਵਿੱਚ ਲੈ ਕੇ ਜਾ," ਪਿਤਾ ਨੇ ਪੁੱਤਰ ਨੂੰ ਕਿਹਾ। ਪੁੱਤਰ ਅਜਾਇਬ ਘਰ ਗਿਆ। ਉਹ ਘੜੀ ਦਾ ਮੁੱਲ ਪਵਾ ਕੇ ਭੱਜਿਆ-ਭੱਜਿਆ ਘਰ ਨੂੰ ਵਾਪਸ ਆਇਆ ਤੇ ਖੁਸ਼ ਹੋ ਕੇ ਉਸ ਦਾ ਮੁੱਲ ਦੱਸਣ ਲੱਗਾ। "ਪਿਤਾ ਜੀ, ਅਜਾਇਬ ਘਰ ਵਿੱਚ ਉਹਨਾਂ ਨੇ ਇਸ ਘੜੀ ਨੂੰ ਵੇਖਦਿਆਂ ਹੀ ਇਸ ਦੀ ਕੀਮਤ ਪੰਜ ਹਜ਼ਾਰ ਰੁਪਏ ਲਗਾ ਦਿੱਤੀ ਹੈ।" "ਬੱਸ ਪੁੱਤਰ, ਮੈਂ ਤੈਨੂੰ ਇਹੀ ਸਮਝਾਉਣਾ ਸੀ। ਤੇਰਾ ਸਹੀ ਮੁੱਲ ਉਹੀ ਸਮਝੇਗਾ ਜਿਸ ਨੂੰ ਤੇਰੇ ਗੁਣਾਂ ਦੀ ਕਦਰ ਹੋਵੇਗੀ। ਬਲਦੇ ਦੀਵੇ ਦੀ ਕਦਰ ਰਾਤ ਦੇ ਹਨੇਰੇ ਵਿੱਚ ਹੀ ਪੈਂਦੀ ਹੈ।" ਇੰਨੀ ਗੱਲ ਕਹਿੰਦਿਆਂ ਪਿਤਾ ਨੇ ਸਵਾਸ ਤਿਆਗ ਦਿੱਤੇ। ਸ਼ਾਮ ਢਲ ਰਹੀ ਸੀ। ਆਕਾਸ਼ ਦੀ ਲਾਲੀ ਹੌਲੀ-ਹੌਲੀ ਹਨੇਰੇ ਵਿੱਚ ਘੁਲ ਰਹੀ ਸੀ। ਸਾਹਮਣੇ ਇੱਕ ਛੋਟਾ ਜਿਹਾ ਪਿੰਡ ਨਜ਼ਰ ਆਇਆ। ਕੋਲੋਂ ਲੰਘਦੇ ਰਾਹੀ ਤੋਂ ਪੁੱਛਣ ਤੋਂ ਪਤਾ ਲੱਗਾ ਕਿ ਪਿੰਡ ਦਾ ਨਾਮ ਢਾਣੀ ਰਾਮਪੁਰਾ ਹੈ। ਢਾਣੀ ਰਾਮਪੁਰਾ ਦੇ ਘਰ ਦਿਸਣ ਲੱਗੇ। ਬੰਦੇ ਦੇ ਲੱਕ ਕੁ ਜਿੰਨੀ ਉੱਚੀ ਮਿੱਟੀ ਦੀ ਕੰਧ ਅਤੇ ਕੰਧਾਂ ਉੱਤੇ ਸਰਕੜੇ ਦੀ ਗੋਲ ਛੱਤ ਵੇਖ ਕੇ ਕੇਸਰ ਨੂੰ ਆਪਣੇ ਪਿੰਡ ਵਾਲੇ ਧਾਰੂ ਦੇ ਕੁੱਪ ਯਾਦ ਆ ਗਏ। ਇਸ ਇਲਾਕੇ ਵਿੱਚ ਤੇਜ਼ ਹਵਾ ਹਰ ਰੋਜ਼ ਚੱਲਦੀ ਸੀ। ਘਰਾਂ ਦੇ ਆਲੇ-ਦੁਆਲੇ ਸਰਕੜੇ ਦਾ ਬਾਗਲਾ ਸੀ। ਸ਼ਾਇਦ ਹਵਾ ਨਾਲ ਉੱਡਣ ਵਾਲੀ ਮਿੱਟੀ ਦੀ ਧੂੜ ਤੋਂ ਬਚਾਅ ਲਈ ਸੀ। ਘਰਾਂ 'ਚੋਂ ਦੀਵਿਆਂ ਦੀ ਘਸਮੈਲੀ ਜਿਹੀ ਰੋਸ਼ਨੀ ਨੀਵੇਂ ਦਰਵਾਜ਼ਿਆਂ ਤੋਂ ਬਾਹਰ ਝਾਤੀਆਂ ਮਾਰ ਰਹੀ ਸੀ, ਜਿਵੇਂ ਕਿਸੇ ਦੇ ਆਉਣ ਦੀ ਉਡੀਕ ਕਰ ਰਹੀ ਹੋਵੇ। ਪੰਛੀਆਂ ਦੀਆਂ ਲੰਮੀਆਂ ਉਡਾਰਾਂ ਉਡੀਕਦਿਆਂ ਚਾਈਂ-ਚਾਈਂ ਆਪਣੇ ਆਲ੍ਹਣੇ ਵੱਲ ਵਾਪਸ ਪਰਤ ਰਹੀਆਂ ਸਨ। ਘਰਾਂ ਵਿੱਚੋਂ ਉੱਠਦਾ ਧੂੰਆਂ ਇਸ ਗੱਲ ਦਾ ਸੰਕੇਤ ਦੇ ਰਿਹਾ ਸੀ ਕਿ ਘਰ ਵਿੱਚ ਖਾਓ-ਪੀਆ ਚੱਲ ਰਹੀ ਹੈ। ਕੇਸਰ ਅਤੇ ਫ਼ਕੀਰ ਇਹਨਾਂ ਘਰਾਂ ਦੇ ਨੇੜੇ ਬਣੇ ਲਾਲ ਰੰਗ ਦੇ ਮੰਦਰ ਦੇ ਬਾਹਰ ਰਾਤ ਕੱਟਣ ਲਈ ਰੁਕ ਗਏ। ਲੰਮਾ ਪਿਆ ਕੇਸਰ ਢਲਦੇ ਸੂਰਜ ਨੂੰ ਵੇਖਣ ਲੱਗਾ ਤੇ ਉਸ ਨੂੰ ਮਹਿਸੂਸ ਹੋਇਆ ਕਿ ਜਿਵੇਂ ਸੂਰਜ ਕਿਸੇ ਨਾਲ ਹੌਲੀ-ਹੌਲੀ ਗੱਲ ਕਰ ਰਿਹਾ ਹੋਵੇ। "ਰਾਤ ਨੂੰ ਮੇਰਾ ਸੁਨੇਹਾ ਦੇ ਦੇਵੀਂ ਕਿ ਕੱਲ੍ਹ ਮੈਂ ਉਸ ਨੂੰ ਮਿਲਣ ਆਵਾਂਗਾ," ਸੂਰਜ ਨੇ ਤਰਕਾਲਾਂ ਨੂੰ ਕਿਹਾ। ਤਰਕਾਲਾਂ ਨੇ ਰਾਤ ਨੂੰ ਸੂਰਜ ਨੂੰ ਸੁਨੇਹਾ ਦਿੱਤਾ ਤਾਂ ਰਾਤ ਨੇ ਉਦਾਸ ਹੋ ਕੇ ਕਿਹਾ, "ਸੂਰਜ ਨੂੰ ਦੱਸ ਦੇਈਂ ਕਿ ਮੈਂ ਉਡੀਕਦੀ-ਉਡੀਕਦੀ ਸਵੇਰ ਤੱਕ ਮੁੱਕ ਜਾਵਾਂਗੀ।" ਰੇਗਿਸਤਾਨ ਦੀ ਚੁੱਪ ਨੂੰ ਕਿਸੇ ਹੋਕੇ ਨੇ ਤੋੜਿਆ। ਸ਼ਾਇਦ ਇਹ ਹੋਕਾ ਤਰਕਾਲਾਂ ਦਾ ਸੀ, ਰਾਤ ਦਾ ਸੀ ਜਾਂ ਜੀਤੀ ਦਾ ਸੀ। "ਕੀ ਅਸੀਂ ਵੀ ਰਾਤ ਤੇ ਸੂਰਜ ਵਾਂਗ ਕਦੀ ਨਹੀਂ ਮਿਲਾਂਗੇ?" ਜੀਤੀ ਨੇ ਕੇਸਰ ਨੂੰ ਪੁੱਛਿਆ। ਕੇਸਰ ਦੀ ਅੱਖ ਇੱਕਦਮ ਖੁੱਲ੍ਹ ਗਈ। ਰਾਤ ਅਜੇ ਬਾਕੀ ਸੀ। ਰਾਤ 'ਤੇ ਸਿਰ 'ਤੇ ਹੱਥ ਰੱਖੀ ਖੜ੍ਹਾ ਅੱਧਾ ਕੁ ਚੰਨ ਚੁੱਪ ਤੇ ਉਦਾਸ ਸੀ। ਧੰਨਵਾਦ।